ਗੰਦੀ ਗ੍ਰਿਫਤਾਰੀ ਹੋਈ ਕਿਸ ਤਰ੍ਹਾਂ ਇਹ ਸਾਧਾਰਨ ਤਰੀਕੇ ਨਾਲ ਲੋਕਾਂ ਨਾਲ ਠਗੀ ਕਰਦੇ ਨੇ ਸਾਡੇ ਕੋਲ ਨਾਲ ਇੱਕ ਰੂਚੀਗਰ ਗਰਗ ਜਿਹੜੇ ਕਰਾਲੀ ਬਿਜਲੀ ਡਿਪਾਰਟਮੈਂਟ ਚ ਜੌਬ ਕਰਦੇ ਆ ਤੇ ਉਹਨਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 19 ਤਰੀਕ ਨੂੰ ਉਹ ਬੱਸ ਚੜ ਕੇ ਪਟਿਆਲੇ ਚਲੇ ਸੀ ਤੇ ਉਹਨਾਂ ਦੀ ਕਿਸੇ ਲੇਡੀ ਨੇ ਮਤਲਬ ਕਿ ਇਕੱਠੀਆਂ ਲੇਡੀ ਸੀ ਜਿਨ੍ਹਾਂ ਨੇ ਉਹਨਾਂ ਦੀ ਜਿਹੜੇ ਹੱਥ ਦੇ ਵਿੱਚ ਵੰਗ ਪਾਈ ਸੀ ਉਹ ਜਿਹੜੀ ਹੈਗੀ ਆ ਉਹ ਖਿੱਚ ਲਈ ਸੀ ਉਹਨਾਂ ਨੇ ਉਹਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਉਹਨੇ ਕੰਪਲੀਟ ਕੀਤੀ ਕਿ ਮੈਨੂੰ ਲੱਗਦਾ ਕੋਈ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਨੇ ਇਦਾਂ ਦਾ ਕੀਤਾ ਹੋਵੇ ਤੇ ਅਸੀਂ ਜਿਹੜਾ 23 ਤਰੀਕ ਨੂੰ ਪਾਚਾ ਦਰਜ ਕਰਕੇ ਉਸੇ ਟਾਈਮ ਜਿਹੜੇ ਅਸੀਂ ਅਬ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਉਹਨਾਂ ਵੱਲੋਂ ਫਿਰ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਉੱਥੇ ਬਸ ਸਟੈਂਡ ਦੇ ਉੱਪਰ ਕਿਉਂਕਿ ਸਾਨੂੰ ਇਹ ਸੀ ਕਿ ਜੇ ਇਹ 19 ਤਰੀਕ ਨੂੰ ਆਏ ਸੀ ਹੋ ਸਕਦਾ ਫਿਰ ਇਹ ਦੁਆਰੇ ਆਣ ਇਹ ਸਾਡੇ ਜਿਹੜੇ ਸਿਟੀ ਕਾਰਾ ਲਈ ਐਸ ਐਚਓ ਆ ਸਤਨਾਮ ਸਿੰਘ ਇੰਸਪੈਕਟਰ ਤੇ ਸਾਡੇ ਜਿਹੜੇ ਟ੍ਰੈਫਿੰਗ ਚਾਰਜ ਆ ਜਗਤ ਉਹਨਾਂ ਨੂੰ ਵੀ ਅਸੀਂ ਇਹ ਸਾਰਾ ਬਰੀਫ ਕੀਤਾ ਤੇ ਉੱਥੇ ਸਿਵਲ ਦੇ ਵਿੱਚ ਵੀ ਟੀਮਾਂ ਲਾਈ ਗਈਆਂ ਤੇ ਉਸ ਦਿਨ ਦੁਬਾਰੇ ਇਹ ਇਕੱਠ ਜਿਹੜੀਆਂ ਲੇੜੀਆਂ ਉੱਥੇ ਆਈਆਂ ਤੇ ਉੱਥੋਂ ਅਸੀਂ ਫਿਰ ਇਹਨਾਂ ਨੂੰ ਜਿਹੜਾ ਗਿਸਤਾਰ ਕੀਤਾ ਜੀ ਇਹਨਾਂ ਨੂੰ ਬਾਰਦਾਤ ਕਿਸੇ ਨੂੰ ਉਦੋਂ ਗਾਮਪ ਨਹੀਂ ਜਿਸ ਨੇ ਪੜੀਆਂ ਨਹੀਂ ਨਹੀਂ ਉਸ ਦਿਨੇ ਆਈਆਂ ਸੀ ਇਹ ਦੁਪਹਿਰ ਦਾ ਸਮਾਂ ਸੀ ਉਸ ਦਿਨ ਆਈਆਂ ਇਹ ਪਰ ਉਸ ਤੋਂ ਪਹਿਲਾਂ ਹੀ ਸਾਡੇ ਜਿਹੜੀਆਂ ਟੀਮਾਂ ਦਿੱਲੀ ਤੇ ਜਿਹੜੀਆਂ ਕੁਝ ਦਿਨ ਕੰਮ ਕਰ ਰਹੀਆਂ ਸੀ ਆ ਕਿ ਧਿਆਨ ਰੱਖਦੀਆਂ ਸੀ ਪੂਰਾ ਇਸ ਬਾਰੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰਕੇ ਦਿੱਤਾ ਗਿਆ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਕਿੰਨੇ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੈ ਇਸ ਤਰ੍ਹਾਂ ਦੀ ਵਾਰਦਾਤਾਂ ਪੰਜਾਬ ਦੇ ਦੇਖੋ ਜਿਹੜੀਆਂ 6 ਲੇਡੀਜ਼ ਆ ਇਹਨਾਂ ਦਾ ਅਸੀਂ ਡਾਟਾ ਜਿਹੜਾ ਦਰਾਂ ਨੇ ਹੁਣ ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਪਤਾ ਕੀਤਾ ਇਹਨਾਂ ਦੇ ਸਾਰੀਆਂ ਤੇ ਜਿਹੜੇ ਹੈਗੇ ਦੋ-ਦੋ ਪਾਰਟੇ ਆਲਰੇਡੀ ਸੇਮ ਦਰਜ ਹੋਏ ਹੋਏ ਆਏ ਇਹ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ ਇਹ ਪਟਿਆਲੇ ਜਾਂ ਸੰਗਰੂਰ ਤੋਂ ਬਿਲੋਂਗ ਕਰਦੀਆਂ ਜਿਹੜੀਆਂ ਹੈਗੀਆਂ ਤੇ ਹੋਰ ਵੀ ਜਿਹੜੇ ਅਸੀਂ ਆਸ-ਪਾਸ ਜਿਹੜੇ ਸਾਡੇ ਡਿਸਟ੍ਰਿਕਟ ਲੱਗਦੇ ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਹੈ ਇਨ੍ਹਾਂ ਬਾਰੇ ਕਿ ਉਹਨਾਂ ਦੇ ਵੀ ਜੇ ਕੋਈ ਐਫ ਆਈ ਆਰ ਦਰਜ ਹੋਈ ਆ ਤਾਂ ਉਹਨਾਂ ਤੋਂ ਇਹਨਾਂ ਨੂੰ ਦੇਖ ਕੇ ਪੇਸ ਕੀਤੀ ਜਾ ਸਕਦੀ ਹੈ ਸਰ ਏਜ ਗਰੁੱਪ ਕੀ ਹੈ ਔਰ ਇਨ੍ਹਾਂ ਦੀ ਮੋਡਸ ਆਫ ਆਪਰੈਂਡਿਗੀ ਕੀ ਹੁੰਦੀ ਸੀ ਕਿਸ ਤਰ੍ਹਾਂ ਇਹ ਸਾਥੀ ਤਰੀਕੇ ਨਾਲ ਧੱਕੀ ਕਰਦੇ ਇਸਨਾਂ ਦੀ ਸਾਰਿਆਂ ਦੀ ਜਿਹੜੀ ਏਜ ਆ ਉਹ 50 ਪਲੱਸ ਹੈਗੀ ਆ ਇਹ ਕੀ ਕਰਦੇ ਆ ਜੀ ਜੋ ਇਹਨਾਂ ਤੋਂ ਅਸੀਂ ਪੁੱਛ ਕੇ ਕੀਤੀ ਜਿਸ ਤਰ੍ਹਾਂ ਕੋਈ ਬੱਸ ਆਉਂਦੀ ਆ ਇਹ ਪਹਿਲਾਂ ਟਾਰਗੇਟ ਕਰ ਲੈਂਦੇ ਆ ਲੇਡੀ ਨੂੰ ਵੀ ਕਿਸੇ ਨੇ ਚੈਨ ਪਾਈ ਆ ਕਿਸੇ ਨੇ ਸੋਏ ਦੀ ਵੰਗ ਪਾਈ ਆ ਉਹਨੂੰ ਟਾਰਗੇਟ ਕਰਕੇ ਫਿਰ ਇਹ ਇਕੱਠੇ ਚੜਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਜਿਸ ਤਰ੍ਹਾਂ ਬੱਸ ਦੇ ਵਿੱਚ ਅ ਦਰਵਾਜ਼ੇ ਦੇ ਵਿੱਚ ਤੱਕਾ ਮੁਕੀ ਹੁੰਦੀ ਆ ਉਹਦੇ ਵਿੱਚ ਹੀ ਫਿਰ ਇਹ ਹੱਥ ਮਾਰ ਕੇ ਜਿਹੜੀ ਆ ਚੈਨ ਜਾਂ ਫਿਰ ਅ ਇਹਨਾਂ ਦਾ ਜੋ ਵੀ ਇਹਨਾਂ ਨੇ ਸੋਨੇ ਦਾ ਕੋਈ ਕਿਸੇ ਨੇ ਕੜਾ ਪਾਇਆ ਜਾਂ ਵੰਗ ਪਾਈਆ ਉਹ ਉਸੇ ਟਾਈਮ ਤਾਰ ਲੈਂਦੀ ਆ ਜੀ ਤੇ ਸਰ ਪੁਲਿਸ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰੇ ਕਿ ਇਸ ਤਰ੍ਹਾਂ ਪਹਿਲੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਵੇਅਰ ਹੋਣੀ ਲੋੜ ਹੈ ਦੇਖੋ ਜਦੋਂ ਵੀ ਤੁਸੀਂ ਬੱਸ ਸਟੈਂਡ ਤੇ ਵੀ ਜਾਂਦੇ ਆ ਸਭ ਤੋਂ ਪਹਿਲਾਂ ਆਸ-ਪਾਸ ਧਿਆਨ ਰੱਖੋ ਕਿ ਇਦਾਂ ਨਹੀਂ ਆ ਕੋਈ ਲੇਡੀਆਂ ਜਿਹੜੀਆਂ 50 ਪਲੱਸ ਕਿਉਂਕਿ ਇਹ ਸਾਰੀਆਂ 50 ਪਲੱਸ ਹੈਗੀਆਂ ਵਾ ਇਦਾਂ ਦੀਆਂ ਲੇੜੀ ਕਈ ਵਾਰ ਆਪਣੇ ਦੇਰ ਦੇ ਵਿੱਚ ਵੀ ਹਮਦਰਦੀ ਹੋ ਜਾਂਦੀ ਆ ਕਿ ਨਹੀਂ ਬਜ਼ੁਰਗ ਹੈਗੀ ਆ ਨਾਲ ਹੋ ਕੇ ਚੜ ਜਾਏ ਕਿਉਂਕਿ ਇਹਦੇ ਚ ਇੱਕ ਇੱਕ ਦੋ ਯੰਗ ਵੀ ਹੈਗੀਆਂ ਸੀ ਇਹਦੇ ਵਿੱਚ ਜਿਨ੍ਹਾਂ ਨੇ ਨਾਲ ਹੋ ਕੇ ਮਤਲਬ ਕਿ ਇਹ ਕੰਮ ਕੀਤਾ ਏ ਤੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਬੱਸ ਸਟੈਂਡ ਖੜੇ ਹੁੰਦੇ ਆ ਆਸ-ਪਾਸ ਧਿਆਨ ਜ਼ਰੂਰ ਰੱਖੋ ਜੇ ਤੁਸੀਂ ਕੋਈ ਵੀ 골ਡ ਦਾ ਸਮਾਨ ਪਾਇਆ ਚੈਨ ਪਾਇਆ ਜਾਂ ਫਿਰ ਤੁਸੀਂ ਕੋਈ ਵੰਗ ਪਾਈ ਆ ਬੇਸ਼ੱਕ ਧਿਆਨ ਜਰੂਰ ਰੱਖੋ ਜਦੋਂ ਵੀ ਤੁਸੀਂ ਇਹ ਮਾਈਂਡ ਵਿੱਚ ਹੋਣਾ ਚਾਹੀਦਾ ਕਿ ਭੀੜ ਦੇ ਵਿੱਚ ਧੱਕਾ ਵੱਜ ਰਿਹਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਸਰ ਇਹ ਪੰਜਾਬੀ ਇਹਨੇ ਜਾਂ ਆਪਣੇ ਇੱਕ ਪ੍ਰਵਾਸੀ ਨੇ ਨੀ ਇਹ ਪੰਜਾਬੀ ਆ ਨਾਬੇ ਤੇ ਉਧਰੋਂ ਬਿਲੋਂਗ ਕਰਦੀ ਹੈ ਸਾਰੇ ਪੰਜਾਬੀ ਬੋਲਦੀਆਂ ਜੀ ਇਹ ਸਰ ਇਹ ਗਰੋ ਹੋਰ ਵੀ ਵੱਡਾ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਜਿਹੜੇ ਖੇਤ ਤੁਸੀਂ ਕਾਬੂ ਕੀਤੇ ਹੋਰ ਵੀ ਕੋਈ ਨੈਕਸਸ ਪੂਰਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਦੇਖੋ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਹਜੇ ਇਹਨਾਂ ਕੋਲ ਪੁੱਛਾਂਗੇ ਇਹਨਾਂ ਦੇ ਨਾਲ ਜੇ ਹੋਰ ਵੀ ਕੋਈ ਹੋਇਆ ਇਹਨਾਂ ਦਾ ਕਿ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਵੀ ਗੱਲ ਕਰ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਦੇ ਐਫਆਈਆਰ ਦਰਜ ਹੋਈ ਵੀ ਆ ਤੇ ਇਹਨਾਂ ਤੋਂ ਵੀ ਪੁੱਛਗਿਛ ਕਰਾਂਗੇ ਇਹਨਾਂ ਦਾ ਸਾਨੂੰ ਇੱਕ ਰਿਮਾਨਡ ਮਿਲਿਆ ਸੀ ਅਸੀਂ ਹੋਰ ਰਿਮਾਨਡ ਲੈ ਕੇ ਇਹਨਾਂ ਤੋਂ ਪਤਾ ਕਰਦੇ ਕਿ ਇਹਨਾਂ ਦੇ ਹੋਰ ਵੀ ਪਾਸੇ ਜਿਹੜੇ ਮੰਨ ਲਓ ਕਿਸੇ ਹੋਰ ਪਾਸੇ ਜਲੰਧਰ ਸਾਈਡ ਵੀ ਇਹਨਾਂ ਦੇ ਕੋਈ ਗੈਂਗ ਵਗੈਰਾ ਹੈ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਰ ਕਿਹਨੂੰ ਬ੍ਰੇਕ ਨੂੰ ਲਾਉਂਦੀ ਸੀ ਆਪਣਾ ਕਿਸ ਤਰੀਕੇ ਨਾਲ ਲਾਉਂਦੀ ਸੀ ਉਸ ਵਕਤ ਤੁਸੀਂ ਦੱਸੋਗੇ ਵੀ ਮਹਿਲਾਵਾਂ ਦਾ ਜਿਹੜੇ ਬਲੋਕ ਨੇ ਇਹਨਾਂ ਸੋਨੇ ਦੇ ਕੰਮ ਟਾਰਗੇਟ ਕਿਉਂ ਰੱਖੇ ਉਹਨਾਂ ਨੂੰ ਟਾਰਗੇਟ ਕਿਉਂ ਕਰ ਰਹੇ ਸੀ देखो ये जिस तरह ਹੁਣ ਆਪਾਂ ਬਸ ਚੜਦੇ ਆ ਕਿਉਂਕਿ ਜਿਹੜੇ 40 ਇਅਰ ਦੇ ਉੱਪਰ ਹੁੰਦੇ ਆ ਜ਼ਿਆਦਾਤਰ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ ਕਿਉਂਕਿ ਜਿਹੜੇ ਯੰਗ ਜਿਸ ਤਰ੍ਹਾਂ ਕੋਈ 22 23 ਸਾਲ ਦੀ ਕੁੜੀ ਆ ਕੋਈ ਉਹ ਅਲਰਟ ਹੁੰਦੇ ਵੈਸੇ ਹੀ ਇਹੋ ਚੀਜ਼ ਦੇਖਦੇ ਆ ਜਿਹੜਾ ਥੋੜਾ ਅਲਰਟ ਨਹੀਂ ਹੈਗਾ 40 ਪਲੱਸ ਜਿਹਦੀ ਏਜ ਹੈਗੀ ਆ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ 好厉害